ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਘਰ ਵਿੱਚ ਵੀ ਪੈਸਿਆਂ ਦੀ ਤੰਗੀ ਹੈ, ਤੁਸੀਂ ਇਹ ਲੌਂਗ ਦਾ ਉਪਾਅ ਕਰ ਸਕਦੇ ਹੋ, ਤਾਂ ਮੰਨ ਕੇ ਚੱਲੋ ਕਿ ਪੈਸਿਆਂ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਸਨਾ ਤੋਂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਅਸੀਂ ਜੋ ਤੁਹਾਡੇ ਲਈ ਅੱਜ ਇੱਕ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਪੈਸਿਆਂ ਦੀ ਪ੍ਰੋਬਲਮ ਹੈ, ਹਰ ਘਰ ਦੇ ਵਿੱਚ ਅੱਜ ਕੱਲ੍ਹ ਚੱਲਦੀ ਹੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਹਰ ਘਰ ਦੀ ਕਹਾਣੀ ਹੈ ਕਿ ਸਾਡੇ ਘਰ ਵਿੱਚ ਪੈਸੇ ਨਹੀਂ ਆਉਂਦੇ, ਸਾਡੇ ਘਰ ਵਿੱਚ ਪੈਸਿਆਂ ਦੀ ਬੜੀ ਜ਼ਿਆਦਾ ਤੰਗੀ ਹੈ, ਸਾਡੀ ਨੌਕਰੀ ਤਾਂ ਲੱਗ ਗਈ ਹੈ, ਪਰ ਸਾਨੂੰ ਆਪਣੀ ਨੌਕਰੀ ਲੱਗਣ ਦੇ ਬਾਵਜੂਦ ਵੀ ਇਹ ਪਰੇਸ਼ਾਨੀ ਆ ਰਹੀ ਹੈ ਕਿ ਉਹ ਲੋਕ ਸਾਡੀ ਤਨਖਾਹ ਸਾਨੂੰ ਸਮੇਂ ਸਿਰ ਨਹੀਂ ਦੇ ਰਹੇ। ਉਹਨਾਂ ਦਾ ਕੰਮ ਵੀ ਬਹੁਤ ਵਧੀਆ ਚੱਲ ਰਿਹਾ ਹੁੰਦਾ ਹੈ, ਪਰ ਅਚਾਨਕ ਕੀ ਹੁੰਦਾ ਹੈ, ਉਹਨਾਂ ਦੇ ਕੰਮ ਤੇ ਕੋਈ ਨਾ ਕੋਈ ਰੋਕ ਲਗਾ ਕੇ ਰੱਖ ਦਿੰਦਾ ਹੈ। ਇਸ ਤਰੀਕੇ ਦੇ ਨਾਲ ਬੜੀਆਂ ਸਾਰੀਆਂ ਪਰੇਸ਼ਾਨੀਆਂ ਹੁੰਦੀਆਂ ਹਨ ਜੋ ਕਿ ਹਰ ਘਰ ਦੇ ਵਿੱਚ ਹੁੰਦੀਆਂ ਹਨ। ਪਰੇਸ਼ਾਨੀਆਂ ਨੂੰ ਫੇਸ ਕਰਨਾ ਹੀ ਪੈਂਦਾ ਹੈ। ਪੈਸੇ ਨੂੰ ਲੈ ਕੇ ਇਸ ਤਰੀਕੇ ਨਾਲ ਅੱਜ ਕੱਲ੍ਹ ਦੇ ਸਮੇਂ ਵਿੱਚ ਹਰ ਇੱਕ ਇਨਸਾਨ ਤਾਂ ਇਹ ਚਾਹੁੰਦਾ ਹੈ ਕਿ ਸਾਡੇ ਘਰ ਵਿੱਚ ਇੰਨਾ ਕੁ ਪੈਸਾ ਹੋਵੇ, ਸਾਨੂੰ ਕਦੇ ਵੀ ਪੈਸੇ ਨੂੰ ਲੈ ਕੇ ਤਰਸਣਾ ਨਾ ਪਵੇ। ਇਸ ਤਰੀਕੇ ਦੇ ਨਾਲ ਦੂਸਰਿਆਂ ਨੂੰ ਲੈ ਕੇ ਸਾਨੂੰ ਕਦੇ ਵੀ ਤਰਸਣਾ ਨਾ ਪਵੇ ਕਿ ਉਹ ਲੋਕ ਤਾਂ ਆਪਣੇ ਘਰ ਵਿੱਚ ਇੰਨੀ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਹਨ, ਅਸੀਂ ਕਿਉਂ ਨਹੀਂ ਬਿਤਾ ਰਹੇ। ਇਸ ਕਰਕੇ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਕੇ ਰੱਖ ਦੇਵੇਗਾ। ਸਿਰਫ ਤੁਸੀਂ ਇਸ ਉਪਾਅ ਨੂੰ ਦਸ ਮਿੰਟ ਕਰਨਾ ਹੈ। ਦਸ ਮਿੰਟ ਹੀ ਇਹ ਉਪਾਅ ਕਰਨ ਤੋਂ ਬਾਅਦ ਤੁਸੀਂ ਵੇਖੋਗੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਾਰਿਸ਼ ਹੋਵੇਗੀ। ਤੁਸੀਂ ਖੁਦ ਸੋਚੋਗੇ ਇਹ ਉਪਾਅ ਕਰਨ ਤੋਂ ਬਾਅਦ ਵਿੱਚ ਕੀ ਤੁਹਾਡੇ ਘਰ ਵਿੱਚ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਚੇਂਜਸ ਵੀ ਆ ਚੁੱਕੇ ਹਨ। ਬਹੁਤ ਸਾਰੇ ਤੁਹਾਡੀ ਜ਼ਿੰਦਗੀ ਵਿੱਚ ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਆਪਣੇ ਆਪ ਹੀ ਤੁਹਾਨੂੰ ਦਿਖਣ ਲੱਗ ਜਾਣਗੇ ਕਿ ਸਾਡੇ ਘਰ ਦੇ ਵਿੱਚ ਕੀ ਬਦਲਾਵ ਆਉਣੇ ਸ਼ੁਰੂ ਹੋ ਗਏ ਹਨ। ਜਿਵੇਂ ਕਿ ਸਾਡੇ ਘਰ ਦੇ ਵਿੱਚ ਜਦੋਂ ਕਾਫੀ ਜ਼ਿਆਦਾ ਤੰਗੀ ਚੱਲ ਰਹੀ ਹੁੰਦੀ ਹੈ, ਤੰਗੀ ਤੋਂ ਬਾਅਦ ਸਾਡੇ ਘਰ ਵਿੱਚ ਕੋਈ ਨਾ ਕੋਈ ਹੀਲਾ ਵਸੀਲਾ ਬਣਨਾ ਸ਼ੁਰੂ ਹੋ ਜਾਂਦਾ ਹੈ। ਅਸੀਂ ਸੋਚਦੇ ਹਾਂ ਹੁਣ ਸਾਡਾ ਕੰਮ ਪਹਿਲਾਂ ਨਾਲੋਂ ਚੰਗਾ ਹੋ ਜਾਵੇਗਾ ਤੇ ਜਿਸ ਦੇ ਨਾਲ ਸਾਡੇ ਘਰ ਵਿੱਚ ਪੈਸਾ ਆਉਣ ਵਾਲਾ ਹੈ। ਅੱਜ ਦੀ ਵੀਡੀਓ ਵਿੱਚ ਜਿਹੜਾ ਤੁਹਾਨੂੰ ਉਪਾਅ ਦੱਸਣਾ ਹੈ ਨਾ ਜੀ, ਉਹ ਇਸ ਹੀ ਚੀਜ਼ ਦਾ ਉਪਾਅ ਹੈ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਅੱਜ ਪੂਰੇ ਹੀ ਧਿਆਨ ਦੇ ਨਾਲ ਐਂਡ ਤੱਕ ਸੁਣਨਾ ਹੈ। ਇਸ ਤਰੀਕੇ ਦੇ ਨਾਲ ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਵੇਂ ਹੈ, ਕਿਹੜੇ ਤਰੀਕੇ ਨਾਲ ਕਰਨਾ ਹੈ ਤੇ ਕਦੋਂ ਕਰਨਾ ਹੈ, ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ।
ਇਹ ਉਪਾਅ ਕਰਨ ਦੇ ਲਈ ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬੜੀ ਹੀ ਜ਼ਿਆਦਾ ਖਾਸ ਸਾਬਿਤ ਹੋ ਜਾਵੇਗੀ, ਇਸ ਕਰਕੇ ਇਸ ਨੂੰ ਬਿਨਾਂ ਸਕਿਪ ਕੀਤੇ ਜ਼ਰੂਰ ਸੁਣ ਲਿਓ। ਪਹਿਲਾਂ ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰੀਕੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜਾ ਉਪਾਅ ਹੈ ਜਿਸ ਨੂੰ ਕਰਨ ਨਾਲ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ। ਇਸੇ ਤਰੀਕੇ ਨਾਲ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਲੌਂਗ ਦੇ ਬਾਰੇ ਕਿ ਲੌਂਗ ਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ ਹੁੰਦੀ ਹੈ। ਬਹੁਤ ਸਾਰੀਆਂ ਵੀਡੀਓਜ਼ ਵੀ ਬਣਾਈਆਂ ਗਈਆਂ ਹਨ ਲੌਂਗ ਦੇ ਉੱਪਰ ਤੇ ਬਹੁਤ ਸਾਰੇ ਉਪਾਅ ਵੀ ਕੀਤੇ ਜਾਂਦੇ ਹਨ। ਉਪਾਅ ਦੇ ਨਾਲ ਨਾਲ ਟੋਟਕੇ ਵੀ ਕੀਤੇ ਜਾਂਦੇ ਹਨ ਜੋ ਕਿ ਬੜੇ ਜ਼ਿਆਦਾ ਸ਼ਕਤੀਸ਼ਾਲੀ ਸਾਬਿਤ ਹੋ ਜਾਂਦੇ ਹਨ ਤੇ ਸਿੱਧ ਵੀ ਹੁੰਦੇ ਹਨ। ਇਸ ਉਪਾਅ ਦੇ ਵਿੱਚ ਤੁਹਾਨੂੰ ਗਿਆਰਾਂ ਲੌਂਗ ਦੀ ਜ਼ਰੂਰਤ ਹੋਵੇਗੀ। ਇਹ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਗਿਆਰਾਂ ਲੌਂਗਾਂ ਦੀ ਜ਼ਰੂਰਤ ਦੱਸੇਗਾ। ਇਹ ਉਪਾਅ ਕਰਨ ਦੇ ਲਈ ਇਸੇ ਤਰੀਕੇ ਨਾਲ ਗਿਆਰਾਂ ਲੌਂਗ ਦਾ ਉਪਾਅ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇੱਕ ਐਸਾ ਡਿਜਿਟ ਨੰਬਰ ਦੱਸਣ ਵਾਲੇ ਹਾਂ। ਉਸ ਅੰਕ ਦੇ ਵਿੱਚ ਜਿੰਨੀ ਜ਼ਿਆਦਾ ਸ਼ਕਤੀ ਹੋਵੇਗੀ, ਜਿਵੇਂ ਕਿ ਤੁਹਾਨੂੰ ਦੱਸਦੇ ਹੁੰਦੇ ਹਾਂ ਕਿ ਕੋਈ ਅੰਕ ਕੋਈ ਨੰਬਰ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ ਕਿਉਂਕਿ ਇਹਨਾਂ ਨੰਬਰਾਂ ਦੇ ਨਾਲ ਹੀ ਹਰ ਇੱਕ ਉਪਾਅ ਪਿੱਛੇ ਇਹਨਾਂ ਦੀ ਸ਼ਕਤੀ ਦੱਸੀ ਗਈ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਸੁਣਦੇ ਵੀ ਹਾਂ, ਆਪਾਂ ਨੂੰ ਵੀ ਪਤਾ ਹੈ ਕਿ ਉਪਾਅ ਕਰਨ ਦੇ ਨਾਲ ਨਾਲ ਇਸ ਅੰਕ ਜਾਂ ਇਸ ਅੰਕ ਦੇ ਨਾਲ ਜਿਹੜੀ ਮਨੋਕਾਮਨਾ ਹੈ ਪੂਰੀ ਹੋ ਜਾਂਦੀ ਹੈ। ਸਾਡਾ ਵੀ ਜੇਕਰ ਕੋਈ ਅੜਿਆ ਕੰਮ ਹੋਵੇਗਾ ਪੂਰਾ ਹੋ ਜਾਵੇਗਾ ਇਸ ਅੰਕ ਦੇ ਨਾਲ। ਇੱਕ ਅਸੀਂ ਉਪਾਅ ਵੀ ਕਰਦੇ ਹਾਂ, ਉਪਾਅ ਕਰਨ ਦੇ ਨਾਲ ਸਾਨੂੰ ਇਹਨਾਂ ਅੰਕਾਂ ਦਾ ਜ਼ਿਆਦਾ ਐਨਰਜੈਟਿਕਾ ਬਣਾ ਦਿੱਤਾ ਜਾਂਦਾ ਹੈ, ਜੋ ਕਿ ਅੰਕ ਦੇ ਨਾਲ ਸਾਡੀਆਂ ਪਰੇਸ਼ਾਨੀਆਂ ਹਨ ਦੂਰ ਹੋ ਜਾਂਦੀਆਂ ਹਨ। ਇਸ ਤਰੀਕੇ ਦੇ ਨਾਲ ਉਹ ਕਿਹੜਾ ਐਨਰਜੀ ਭਰਿਆ ਇੱਕ ਅੰਕ ਹੈ ਉਸ ਨੂੰ ਕਾਪੀ ਤੇ ਨੋਟ ਕਰ ਸਕਦੇ ਹੋ, ਕਿਉਂਕਿ ਇਸ ਨੂੰ ਤੁਸੀਂ ਗਲਤ ਬਿਲਕੁਲ ਵੀ ਨਹੀਂ ਲਿਖਣਾ। ਜੇਕਰ ਤੁਸੀਂ ਇਸ ਦਾ ਉਲਟ ਲਿਖ ਲਓਗੇ ਤਾਂ ਉਪਾਅ ਦਾ ਤੁਹਾਨੂੰ ਗਲਤ ਰਿਜ਼ਲਟ ਮਿਲ ਜਾਵੇਗਾ, ਤੁਹਾਡੇ ਨਾਲ ਗਲਤ ਹੋਣਾ ਸ਼ੁਰੂ ਹੋ ਜਾਵੇਗਾ। ਕਹਿਣ ਦਾ ਭਾਵ ਤੁਹਾਡੇ ਕੰਮ ਸਹੀ ਹੋਣ ਦੀ ਬਜਾਏ ਵਿਗੜਨੇ ਵੀ ਸ਼ੁਰੂ ਹੋ ਸਕਦੇ ਹਨ। ਇਸ ਤਰੀਕੇ ਦੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਨੰਬਰ ਦੱਸ ਦਿੰਦੇ ਹਾਂ ਜਿਹੜਾ ਨੰਬਰ ਤੁਸੀਂ ਨੋਟ ਕਰ ਲਓ, ਤਿੰਨ ਸੌ ਪੈਂਤੀ। ਕਹਿਣ ਤੋਂ ਭਾਵ ਜਿਵੇਂ ਕਿ ਤਿੰਨ ਸੌ ਪੈਂਤੀ ਅਸੀਂ ਤੁਹਾਨੂੰ ਅੰਕ ਦੱਸਿਆ ਹੈ, ਨੰਬਰ ਦੱਸਿਆ ਹੈ, ਇਹਨਾਂ ਅੰਕਾਂ ਦਾ ਹੁਣ ਤੁਸੀਂ ਜੋੜ ਕਰਨਾ ਹੈ। ਜਿਵੇਂ ਤਿੰਨ ਤੇ ਤਿੰਨ ਛੇ ਤੇ ਵਿੱਚ ਪੰਜ ਜਮ੍ਹਾਂ ਕੀਤੇ ਤੇ ਗਿਆਰਾਂ ਹੋ ਗਏ। ਇਸ ਤਰੀਕੇ ਦੇ ਨਾਲ ਇਹਨਾਂ ਅੰਕਾਂ ਦਾ ਜਿਹੜਾ ਜੋੜ ਆਇਆ ਹੈ ਉਹ ਗਿਆਰਾਂ ਆਇਆ ਹੈ ਜੀ। ਉਹੀ ਲੋਕ ਇਸ ਨੂੰ ਜਾਣ ਸਕਦੇ ਹਨ ਜਿਨ੍ਹਾਂ ਦੇ ਕੋਲ ਇਸ ਅੰਕ ਦੀ ਸ਼ਕਤੀ ਹੈ, ਕਹਿਣ ਦਾ ਭਾਵ ਜਿਨ੍ਹਾਂ ਨੂੰ ਇਸ ਅੰਕ ਬਾਰੇ ਪਤਾ ਹੁੰਦਾ ਹੈ। ਇਸ ਤਰੀਕੇ ਨਾਲ ਜਿਹੜਾ ਨੰਬਰ ਅੰਕ ਆਇਆ ਹੈ ਉਸ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੁੰਦੀ ਹੈ। ਜਿਹੜਾ ਸਾਡਾ ਅੰਕ ਗਿਆਰਾਂ ਆਇਆ ਹੈ, ਗਿਆਰਾਂ ਨੰਬਰ ਆਇਆ ਹੈ, ਓਨੇ ਹੀ ਅਸੀਂ ਲੌਂਗ ਲਏ ਹਨ। ਇਸ ਉਪਾਅ ਨੂੰ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਗਿਆਰਾਂ ਲੌਂਗ ਲੈਣ ਦੇ ਨਾਲ ਤੁਸੀਂ ਇੱਕ ਕਾਪੀ ਦਾ ਪੇਜ ਲੈਣਾ ਹੈ, ਬਿਲਕੁਲ ਪਲੇਨ ਹੋਣਾ ਚਾਹੀਦਾ ਹੈ, ਉੱਪਰ ਲਾਈਨਾਂ ਨਹੀਂ ਹੋਣੀਆਂ ਚਾਹੀਦੀਆਂ। ਉਸ ਪੇਜ ਦੇ ਉੱਪਰ ਤੁਸੀਂ ਜਿਹੜਾ ਤੁਹਾਨੂੰ ਅੰਕ ਦੱਸਿਆ ਹੈ ਉਹ ਲਿਖ ਦੇਣਾ ਹੈ, ਜਿਹੜਾ ਤੁਸੀਂ ਰੈੱਡ ਕਲਰ ਦੇ ਪੈਨ ਨਾਲ ਹੀ ਲਿਖਣਾ ਹੈ।
ਉਹ ਪੈਨ ਜਿਹੜਾ ਹੈ ਸਿਰਫ ਰੈੱਡ ਕਲਰ ਦਾ ਹੋਣਾ ਚਾਹੀਦਾ, ਹੋਰ ਕਿਸੇ ਵੀ ਕਲਰ ਦਾ ਯੂਜ਼ ਨਹੀਂ ਕਰਨਾ। ਜਿਹੜਾ ਤੁਸੀਂ ਲਿਖਣਾ ਹੈ ਪੇਜ ਦੇ ਉੱਪਰ ਲਿਖ ਦੇਣਾ ਹੈ ਤਿੰਨ ਸੌ ਪੈਂਤੀ। ਇਸ ਤਰੀਕੇ ਨਾਲ ਉਹ ਜਿਹੜੇ ਅੰਕ ਲਿਖੇ ਹੋਣਗੇ ਉਹਨਾਂ ਨੂੰ ਲਿਖਣ ਤੋਂ ਬਾਅਦ ਤੁਸੀਂ ਉਹਨਾਂ ਦੇ ਉੱਪਰ ਜਿਹੜੇ ਗਿਆਰਾਂ ਲੌਂਗ ਲਏ ਹਨ ਉਹਨਾਂ ਗਿਆਰਾਂ ਲੌਂਗਾਂ ਨੂੰ ਤੁਸੀਂ ਰੱਖ ਦੇਣਾ ਹੈ। ਇਸ ਨੂੰ ਕਰਨ ਤੋਂ ਬਾਅਦ ਥੋੜ੍ਹਾ ਸਮਾਂ ਜ਼ਰੂਰ ਲੱਗੇਗਾ, ਇਸ ਕਰਕੇ ਤੁਹਾਨੂੰ ਦੱਸਿਆ ਕਿ ਸਿਰਫ ਦਸ ਮਿੰਟ ਤਾਂ ਤੁਸੀਂ ਆਪਣੀ ਜ਼ਿੰਦਗੀ ਦੀ ਪਰੇਸ਼ਾਨੀ ਨੂੰ ਖਤਮ ਕਰਨ ਲਈ ਕੱਢ ਹੀ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਨੰਬਰ ਲਿਖਣ ਤੋਂ ਬਾਅਦ ਦੇ ਵਿੱਚ ਉੱਪਰ ਲੌਂਗ ਰੱਖਿਆ ਤੇ ਲੌਂਗਾਂ ਨੂੰ ਤੁਸੀਂ ਬਾਅਦ ਦੇ ਵਿੱਚ ਫਿਰ ਨੀਚੇ ਰੱਖਣਾ ਹੈ। ਜਿਵੇਂ ਕਿ ਸੱਜੇ ਹੱਥ ਦੇ ਉੱਪਰ ਤੁਸੀਂ ਲੌਂਗ ਰੱਖ ਲੈਣਾ ਹੈ, ਫਿਰ ਉਹਨਾਂ ਹੀ ਲੌਂਗਾਂ ਨੂੰ ਕਾਗਜ਼ ਦੇ ਉੱਪਰ ਰੱਖ ਦੇਣਾ ਹੈ, ਫਿਰ ਹੱਥ ਤੇ ਰੱਖਣਾ ਹੈ, ਫਿਰ ਕਾਗਜ਼ ਤੇ, ਫਿਰ ਹੱਥ ਤੇ। ਤਕਰੀਬਨ ਇਸ ਤਰ੍ਹਾਂ ਤੁਸੀਂ ਲਗਾਤਾਰ ਤਿੰਨ ਸੌ ਪੈਂਤੀ ਵਾਰ ਕਰਨਾ ਹੈ। ਜਿਵੇਂ ਕਿ ਤੁਹਾਨੂੰ ਜਿਹੜਾ ਅੰਕ ਦੱਸਿਆ ਸੀ ਓਨੀ ਵਾਰ ਹੀ ਤੁਸੀਂ ਇਸ ਤਰੀਕੇ ਨਾਲ ਕਰਦੇ ਰਹਿਣਾ ਹੈ। ਇਸ ਤਰੀਕੇ ਨਾਲ ਇਹ ਉਪਾਅ ਕਰਦੇ ਸਮੇਂ ਜਿਹੜਾ ਤੁਹਾਡਾ ਫੋਕਸ ਹੈ ਨਾ, ਤੁਹਾਡੇ ਮਨ ਦਾ ਜਿਹੜਾ ਵੀ ਧਿਆਨ ਹੈ ਸਿਰਫ ਜਿਹੜਾ ਕਾਗਜ਼ ਹੈ ਉਸ ਉੱਪਰ ਹੋਣਾ ਚਾਹੀਦਾ ਹੈ। ਜਿਹੜਾ ਤੁਹਾਡੇ ਦਿਮਾਗ ਵਿੱਚ ਹੈ ਉਹ ਤੁਹਾਡਾ ਦਿਮਾਗ ਉਸ ਸਮੇਂ ਪਰਮਾਤਮਾ ਨੂੰ ਯਾਦ ਵੀ ਕਰ ਰਿਹਾ ਹੋਵੇਗਾ। ਤੁਸੀਂ ਇਸ ਤਰੀਕੇ ਨਾਲ ਉਪਾਅ ਕਰਨਾ ਹੈ, ਹੋਰ ਕਿਸੇ ਵੀ ਸਾਈਡ ਨੂੰ ਤੁਸੀਂ ਧਿਆਨ ਨਹੀਂ ਕਰਨਾ। ਜਦੋਂ ਇਹ ਉਪਾਅ ਕਰਨਾ ਹੈ ਤੁਹਾਨੂੰ ਕੋਈ ਵੀ ਡਿਸਟਰਬ ਨਾ ਹੀ ਕਰੇ ਤਾਂ ਚੰਗਾ ਹੈ। ਤਿੰਨ ਸੌ ਪੈਂਤੀ ਵਾਰ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਤਰੀਕੇ ਦੇ ਨਾਲ ਸੱਜੇ ਹੱਥ ਦੇ ਉੱਪਰ ਲੌਂਗ ਰੱਖਣੇ ਹਨ, ਫਿਰ ਕਾਗਜ਼ ਤੇ ਪਾਉਣੇ ਹਨ, ਫਿਰ ਹੱਥ ਤੇ ਰੱਖਣੇ ਹਨ, ਫਿਰ ਕਾਗਜ਼ ਤੇ ਪਾਉਣੇ ਹਨ ਤੇ ਪਰਮਾਤਮਾ ਨੂੰ ਤੁਸੀਂ ਯਾਦ ਕਰਦੇ ਰਹਿਣਾ ਹੈ। ਤੇ ਕਰਦਿਆਂ ਕਰਦਿਆਂ ਇਸ ਤਰੀਕੇ ਨਾਲ ਉਪਾਅ ਨੂੰ ਕਰਨਾ ਹੈ। ਤੇ ਜਦੋਂ ਇਹ ਉਪਾਅ ਤਿੰਨ ਸੌ ਪੈਂਤੀ ਵਾਰ ਹੋ ਜਾਵੇਗਾ, ਜਿਹੜਾ ਉਹ ਕਾਗਜ਼ ਹੈ ਉਸ ਕਾਗਜ਼ ਦੀ ਸਕੁਏਅਰ ਸ਼ੇਪ ਬਣਾ ਕੇ ਕਾਗਜ਼ ਨੂੰ ਬੰਦ ਕਰ ਲੈਣਾ ਹੈ। ਫਿਰ ਪਰਮਾਤਮਾ ਨੂੰ ਤੁਸੀਂ ਯਾਦ ਕਰ ਲੈਣਾ ਹੈ। ਪਰਮਾਤਮਾ ਨੂੰ ਯਾਦ ਕਰਕੇ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਸਾਡੇ ਘਰ ਵਿੱਚ ਪਰਮਾਤਮਾ ਜੀ ਦਾ ਵਾਸ ਹੋ ਜਾਵੇ, ਸਾਡੇ ਸਿਰ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਹੋ ਜਾਵੇ, ਕੰਮਾਂ ਕਾਰਾਂ ਵਿੱਚ ਜਿੰਨੀਆਂ ਵੀ ਰੁਕਾਵਟਾਂ ਚੱਲ ਰਹੀਆਂ ਹਨ ਦੂਰ ਹੋ ਜਾਣ, ਸਾਡੇ ਸਾਰੇ ਹੀ ਕੰਮ ਬਣਨੇ ਸ਼ੁਰੂ ਹੋ ਜਾਣ। ਇਸ ਤਰੀਕੇ ਨਾਲ ਜਿਹੜਾ ਤੁਸੀਂ ਲੌਂਗਾਂ ਵਾਲਾ ਕਾਗਜ਼ ਸਕੁਏਅਰ ਸ਼ੇਪ ਦੇ ਵਿੱਚ ਬਣਾਇਆ ਸੀਗਾ ਉਸ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਣਾ ਹੈ। ਉਹਦੇ ਉੱਪਰ ਤੁਸੀਂ ਸਿਰਹਾਣਾ ਰੱਖਣਾ ਹੈ। ਇਸ ਕਾਗਜ਼ ਨੂੰ ਇਸ ਤਰੀਕੇ ਨਾਲ ਤੁਸੀਂ ਲਗਾਤਾਰ ਸੱਤ ਦਿਨ ਕਰਨਾ ਹੈ। ਜਿਹੜੇ ਲੌਂਗ ਤੁਸੀਂ ਸਿਰਹਾਣੇ ਦੇ ਥੱਲੇ ਰੱਖੇ ਹਨ, ਇਹਨਾਂ ਕਾਗਜ਼ਾਂ ਨੂੰ ਤੁਸੀਂ ਇਹਨਾਂ ਲੌਂਗਾਂ ਨੂੰ ਸਵੇਰੇ ਉੱਠ ਕੇ ਆਪਣੀ ਅਲਮਾਰੀ ਵਿੱਚ ਰੱਖ ਦੇਣਾ ਹੈ। ਜਦੋਂ ਰਾਤ ਦੇ ਸਮੇਂ ਦੁਬਾਰਾ ਸੌਣਾ ਹੈ, ਇਸ ਨੂੰ ਦੁਬਾਰਾ ਫਿਰ ਸਿਰਹਾਣੇ ਥੱਲੇ ਰੱਖ ਕੇ ਤੁਸੀਂ ਸੌਂ ਜਾਣਾ ਹੈ। ਇਸ ਕੰਮ ਨੂੰ ਸ਼ਨੀਵਾਰ ਵਾਲੇ ਦਿਨ ਤੁਸੀਂ ਸ਼ੁਰੂ ਕਰ ਸਕਦੇ ਹੋ ਤੇ ਸੱਤ ਦਿਨ ਲਗਾਤਾਰ ਕਰਦੇ ਰਹਿਣਾ ਹੈ। ਸੱਤ ਦਿਨ ਕਰਨ ਤੋਂ ਬਾਅਦ ਜਿਹੜਾ ਇਹ ਲੌਂਗਾਂ ਵਾਲਾ ਕਾਗਜ਼ ਹੋਵੇਗਾ, ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਕਿਤੇ ਵੀ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੁਸੀਂ ਵੇਖੋਗੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਕੋਈ ਨਾ ਕੋਈ ਹੀਲਾ ਵਸੀਲਾ ਬਣ ਜਾਵੇਗਾ।
ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਮਨ ਵਿੱਚ ਸ਼ਰਧਾ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਸ਼ੰਕਾ ਨਹੀਂ ਹੋਣੀ ਚਾਹੀਦੀ। ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰਕੇ ਵੇਖਿਓ, ਸੌ ਪ੍ਰਤੀਸ਼ਤ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵਧੀਆ ਹੀ ਮਿਲੇਗਾ। ਜੇਕਰ ਘਰ ਦੇ ਵਿੱਚ ਕਿਸੇ ਤਰ੍ਹਾਂ ਦੇ ਕਰਜ਼ੇ ਦੀ ਸਮੱਸਿਆ ਦਾ ਸਾਹਮਣਾ ਤੁਸੀਂ ਕਰ ਰਹੇ ਹੋ, ਤਾਂ ਕਹਿਣ ਦੀ ਭਾਵ ਕਿ ਕੋਈ ਵੀ ਪ੍ਰੋਬਲਮ ਹੈ, ਬੱਚਿਆਂ ਨੂੰ ਲੈ ਕੇ ਕੋਈ ਰਿਸ਼ਤਾ ਨਹੀਂ ਸਿਰੇ ਚੜ੍ਹ ਰਿਹਾ, ਤੇ ਤੁਸੀਂ ਇਹ ਛੋਟਾ ਜਿਹਾ ਉਪਾਅ ਕਰ ਸਕਦੇ ਹੋ, ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹੋਣਗੀਆਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।